ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਲਓ ਜੀ, ਮਾਰਨਿੰਗ ਦਾ ਟਾਈਮ ਆ, ਨੌ ਦਸ ਵਜੇ ਦਾ ਟਾਈਮ ਹੋਣਾ ਹੈ। ਬੱਚੇ ਆਪਣੇ ਸਕੂਲ ਚਲੇ ਗਏ ਸੀ ਤੇ ਸਵੇਰ ਦੇ ਆਪਾਂ ਜਿਹੜੇ ਸਾਰੇ ਕੰਮ ਧੰਦੇ ਨਿਬੇੜ ਲਏ ਸੀ, ਰੋਟੀ ਪਾਣੀ ਆਪਾਂ ਖਾ ਕੇ ਫ੍ਰੀ ਹੋ ਗਏ ਸੀ। ਤੇ ਫਿਰ ਸੋਚਿਆ ਫਰਿੱਜ ਸਾਫ਼ ਕਰ ਲਈਏ, ਕਿਉਂਕਿ ਹਾਲੇ ਫ੍ਰੀ ਸੀ, ਥੋੜ੍ਹਾ ਜਿਹਾ ਠੰਡਾ ਜਿਹਾ ਮੌਸਮ ਵੀ ਸੀ, ਕਿਉਂਕਿ ਗਰਮੀ ਨਹੀਂ ਸੀ ਇੰਨੀ ਜ਼ਿਆਦਾ। ਤੇ ਫਰਿੱਜ ਦਾ ਆਪਾਂ ਸਾਰਾ ਸਮਾਨ ਬਾਹਰ ਕੱਢ ਕੇ ਰੱਖ ਲਿਆ। ਤੇ ਪਹਿਲਾਂ ਮੈਂ ਸੁੱਕੇ ਕੱਪੜੇ ਨਾਲ ਸਾਫ਼ ਕਰਦੀ ਹੁੰਦੀ ਹਾਂ, ਜਿਹੜਾ ਆਮ ਮਤਲਬ ਡੇਲੀ ਵੀਅਰ ਕੱਪੜਾ ਹੋਵੇ, ਜਿਹੜਾ ਆਪਾਂ ਯੂਜ਼ ਕਰਦੇ ਹਾਂ, ਜਿਹੜਾ ਸਾਫ਼ ਵੀ ਹੋਵੇ, ਕਿਉਂਕਿ ਕੋਈ ਉਹੋ ਜਿਹਾ ਕੱਪੜਾ ਲੈ ਕੇ ਜਦੋਂ ਮੈਂ ਸਾਫ਼ ਕਰਦੀ ਹਾਂ, ਫਿਰ ਨਾ ਉਹ ਪਤਾ ਨਹੀਂ ਰੂਈ ਰੂਈ ਜਿਹੀ ਫਰਿੱਜ ਦੇ ਵਿੱਚ ਲੱਗ ਜਾਂਦੀ ਆ ਅਤੇ ਬੜਾ ਅਜੀਬ ਜਿਹਾ ਲੱਗਦਾ। ਵੈਸੇ ਨੈਪਕਿਨ ਹੁੰਦੇ ਆ ਸਾਫ਼ ਕਰਨ ਵਾਸਤੇ, ਉਹ ਲੈ ਕੇ ਰੱਖਣੇ ਆ, ਬਟ ਹਾਲੇ ਲਏ ਨਹੀਂ ਆ। ਫਿਰ ਸੋਚਿਆ ਕੱਪੜੇ ਨਾਲ ਹੀ ਸਾਫ਼ ਕਰ ਦਈਏ। ਪਹਿਲਾਂ ਮੈਂ ਮਤਲਬ ਪਾਣੀ ਛਿੜਕ ਦਿੰਦੀ ਹੁੰਦੀ ਹਾਂ ਮਾੜਾ ਮਾੜਾ, ਫਿਰ ਸਾਫ਼ ਕਰ ਦਿੰਦੀ ਹਾਂ। ਇੱਕ ਉਹ ਗਿੱਲਾ ਕੱਪੜਾ ਹੋ ਜਾਂਦਾ ਕੱਪੜੇ, ਫਿਰ ਸੁੱਕੇ ਕੱਪੜੇ ਨਾਲ ਮਤਲਬ ਦੂਰੀ ਦੂਰੀ ਯਾਰ ਸਾਫ਼ ਕਰਕੇ ਅਤੇ ਫਿਰ ਐਂ ਵਧੀਆ ਸਾਫ਼ ਹੋ ਜਾਂਦੀ ਹੈ, ਚਮਕ ਜਾਂਦੀ ਹੈ। ਅਤੇ ਕੱਚ ਵਗੈਰਾ ਮੈਂ ਧੋ ਕੇ ਰੱਖ ਲਿਆ ਸੀ। ਅਤੇ ਜਿਹੜੀਆਂ ਸਾਈਡਾਂ ਦੀਆਂ ਹੁੰਦੀਆਂ ਵਾ, ਕੀ ਕਹਿ ਦਿੰਦੇ ਆ, ਜੋ ਵੀ ਹੁੰਦਾ ਵਾ, ਮੈਨੂੰ ਨਾਂ ਨਹੀਂ ਲੈਣਾ ਆਉਂਦਿਆ, ਸਾਈਡਾਂ 'ਤੇ ਜਿਹੜਾ ਕੱਚ ਹੁੰਦਾ ਮਤਲਬ ਇਸ ਚੀਜ਼ ਇਸ ਤਰ੍ਹਾਂ ਦਾ, ਉਹ ਧੋ ਕੇ ਮੈਂ ਰੱਖ ਲਿਆ ਸੀ। ਅਤੇ ਨੀਚੇ ਵਾਲੀ ਸਲਾਈਡ 'ਤੇ ਆਪਾਂ ਮਤਲਬ ਦਵਾਈਆਂ ਵਗੈਰਾ ਰੱਖੀਆਂ ਸੀ ਬੱਚਿਆਂ ਦੀਆਂ ਆਪਣੀਆਂ, ਕਿਉਂਕਿ ਫਿਰ ਬਾਹਰ ਵੀ ਤੁਹਾਨੂੰ ਪਤਾ ਕੀੜੀਆਂ ਚੜ੍ਹ ਜਾਂਦੀਆਂ ਮਿੱਠੀਆਂ ਦਵਾਈਆਂ ਨੂੰ ਅਤੇ ਔਖਾ ਜਿਹਾ ਹੋ ਜਾਂਦਾ। ਇਸ ਕਰਕੇ ਫਿਰ ਮੈਂ ਫਰਿੱਜ ਦੇ ਵਿੱਚ ਹੀ ਰੱਖ ਦਿੱਤੀਆਂ ਸੀ। ਬਸ ਹੁਣ ਇਹਨਾਂ ਨੂੰ ਕੱਢ ਕੇ ਅਤੇ ਵੈਸੇ ਨੀਚੇ ਰੱਖਣ ਦੀ, ਇਹਨੂੰ ਮੈਂ ਸੋਚਿਆ ਕਿ ਸਾਫ਼ ਕਰ ਹੀ ਲੈਂਦੀ ਹਾਂ, ਕਿਉਂਕਿ ਫਿਰ ਗੰਦੀ ਗੰਦੀ ਜਿਹੀ ਇਹੀ ਇਕੱਲੀ ਰਹਿ ਜੂਗੀ ਅਤੇ ਬੁਰੀ ਲੱਗੂਗੀ ਭੜਕੀਲੀ ਜਿਹੀ। ਤੁਹਾਨੂੰ ਪਤਾ ਫਿਰ ਇੱਕ ਸਾਰੀ ਚੀਜ਼ਾਂ ਸਾਫ਼ ਹੋਣ 'ਤੇ ਇੱਕ ਭੈੜੀ ਲੱਗੇ ਤਾਂ ਬਹੁ ਬੜਾ ਅਜੀਬ ਜਿਹਾ ਲੱਗਦਾ ਵਾ। ਅਤੇ ਲਓ ਜੀ, ਫਰਿੱਜ ਮੈਂ ਚੰਗੀ ਤਰੀਕੇ ਨਾਲ ਸਾਫ਼ ਕਰ ਲਈ ਸੀ ਅਤੇ ਕੱਚ ਵਗੈਰਾ ਮੈਂ ਧੋ ਕੇ ਰੱਖ ਲਿਆ ਸੀ, ਸੁੱਕ ਗਿਆ, ਫਿਰ ਮੈਂ ਵਿੱਚ ਲਗਾ ਦਿੱਤਾ। ਬਸ ਹੁਣ ਆਪਾਂ ਰੱਖਾਂਗੇ ਸਮਾਨ ਹੌਲੀ ਹੌਲੀ ਕਰਕੇ। ਵੈਸੇ ਸਾਰਾ ਸਮਾਨ ਮੈਂ ਬਾਹਰ ਕੱਢ ਕੇ ਬੈਂਚ ਦੇ ਉੱਪਰ ਰੱਖ ਲੈਂਦੀ ਹਾਂ ਅਤੇ ਉਸ ਫਿਰ ਆਪਾਂ ਰੱਖ ਦਿੰਦੇ ਹਾਂ ਜਦੋਂ ਇਹ ਸਾਫ਼ ਹੋ ਜਾਂਦੀ। ਲਓ ਜੀ, ਫਰਿੱਜ ਆਪਣੀ ਹੋ ਗਈ ਹੈ ਚੰਗੀ ਤਰ੍ਹਾਂ ਸਾਫ਼ ਅਤੇ ਆਪਾਂ ਵਧੀਆ ਤਰੀਕੇ ਦੇ ਨਾਲ ਸਮਾਨ ਵੀ ਰੱਖ ਦਿੱਤਾ ਹੈ। ਅਤੇ ਫਿਰ ਥੋੜ੍ਹਾ ਟਾਈਮ ਕੀਤੀ ਮੈਂ ਰੈਸਟ, ਕਿਉਂਕਿ ਕੋਈ ਕੰਮ ਤਾਂ ਹੈਗਾ ਨਹੀਂ ਸੀ, ਇਸ ਕਰਕੇ ਮੈਂ ਰੈਸਟ ਕਰ ਲਈ। ਅਤੇ ਦੁਪਹਿਰੇ ਬੱਚੇ ਆ ਗਏ ਸੀ, ਉਹਨਾਂ ਨੂੰ ਚਾਹ ਪਾਣੀ ਆਪਾਂ ਬਣਾ ਕੇ ਦੇ ਦਿੱਤਾ ਸੀ। ਉਹਨਾਂ ਦੇ ਪਾਪਾ ਵੀ ਆ ਗਏ ਸੀ, ਫਿਰ ਕਹਿੰਦੇ ਸਾਨੂੰ ਭੁੱਖ ਲੱਗੀ ਆ ਅਤੇ ਇਹਨਾਂ ਨੇ ਮਕਰੋਨੀ ਲਿਆਂਦੀ ਸੀ ਦੁਪਹਿਰੇ, ਮਤਲਬ ਥੋੜ੍ਹਾ ਜਿਹਾ ਸਮਾਨ ਲੈ ਕੇ ਆਏ ਸੀ, ਮਕਰੋਨੀ ਵਗੈਰਾ, ਅਚਾਰ ਵਗੈਰਾ, ਤੇਲ ਵਗੈਰਾ ਲੈ ਕੇ ਆਏ ਸੀ ਅਤੇ ਕਹਿੰਦੇ ਸੀ ਮਕਰੋਨੀ ਦੁਪਹਿਰੇ ਬਣਾ ਕੇ ਦਿਓ, ਖਾਵਾਂਗੇ ਆਪਾਂ। ਅਤੇ ਇੱਥੇ ਮੈਂ ਤੜਕਾ ਚੀਰ ਕੇ ਰੱਖ ਲਿਆ ਸੀ ਅਤੇ ਬਸ ਹੁਣ ਆਪਾਂ ਸਿੰਪਲ ਜਿਹੇ ਤਰੀਕੇ ਦੇ ਨਾਲ ਤੜਕਾ ਲਗਾਵਾਂਗੇ, ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ। ਇੱਕ ਹਰੀ ਮਿਰਚ, ਅੱਧਾ ਮਤਲਬ ਆਪਾਂ ਟਮਾਟਰ ਲਿਆ ਸੀ ਅਤੇ ਦੋ ਪਿਆਜ਼ ਲਏ ਸੀ, ਆਪਾਂ ਕੱਟ ਲਏ ਬਰੀਕ ਬਰੀਕ।
ਤੇ ਇੱਥੇ ਤੜਕਾ ਬਸ ਆਪਾਂ ਭੁੰਨਾਂਗੇ। ਤੇ ਲਓ ਜੀ, ਜਿਹੜੇ ਤਾਂ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਸਾਰੇ ਜਣੇ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਪਹਿਲਾਂ ਵਾਂਗੂ ਸਪੋਰਟ ਤੇ ਪਿਆਰ ਜ਼ਰੂਰ ਦਿਓ। ਤੇ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਦੱਸਿਆ ਕਰੋ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਨੇ। ਫਿਰ ਆਪਾਂ ਮਤਲਬ ਕੋਸ਼ਿਸ਼ ਕਰਾਂਗੇ ਸ਼ਾਰਟ ਵਲੌਗ ਬਣਾਉਣ ਦੀ ਵੀ ਟਰਾਈ ਕਰਾਂਗੇ। ਲਓ ਜੀ, ਇੱਥੇ ਆਪਣੀ ਸਿੰਪਲ ਜਿਹੇ ਤਰੀਕੇ ਨਾਲ ਮੈਗੀ ਮੈਗੀ ਕਹਿ ਤਾ, ਉਹ ਸੌਰੀ, ਮੈਕਰੋਨੀ ਬਣ ਕੇ ਰੈਡੀ ਹੋ ਗਈ ਆ। ਮੈਕਰੋਨੀ ਨੂੰ ਮੈਂ ਪਹਿਲਾਂ ਪਾਣੀ ਦੇ ਵਿੱਚ ਉਬਾਲ ਲਿਆ ਸੀ ਤੇ ਤੜਕਾ ਵਗੈਰਾ ਲਗਾ ਕੇ, ਲੂਣ ਮਿਰਚ ਤੇ ਥੋੜ੍ਹੀ ਜਿਹੀ ਹਲਦੀ ਪਾ ਕੇ, ਲਓ ਜੀ, ਸਿੰਪਲ ਜਿਹੇ ਤਰੀਕੇ ਦੇ ਨਾਲ ਆਪਣੀ ਹੈ ਜਿਹੜੀ ਮੈਕਰੋਨੀ ਰੈਡੀ ਹੋ ਗਈ। ਤੇ ਸਾਰੀਆਂ ਭੈਣਾਂ ਮੈਨੂੰ ਦੱਸਿਓ ਕਿ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਉਂਦੀਆਂ ਜੋ। ਮੇਰਾ ਤੁਹਾਨੂੰ ਕੋਈ ਉਹ ਸਿਖਾਉਣ ਦਾ ਮਤਲਬ ਵੀਡੀਓ ਇਸ ਕਰਕੇ ਨਹੀਂ ਮੈਂ ਬਣਾਉਂਦੀ ਕਿ ਮੈਂ ਆਪਣੀਆਂ ਭੈਣਾਂ ਨੂੰ ਜਾਚ ਸਿਖਾਵਾਂ। ਮੈਨੂੰ ਇਹ ਹੁੰਦਾ ਕਿ ਮੈਂ ਤੁਹਾਡੇ ਕੋਲੋਂ ਥੋੜ੍ਹਾ ਜਿਹਾ ਕੁਝ ਸਿੱਖਾਂ, ਥੋੜ੍ਹਾ ਜਿਹਾ ਮੈਂ ਤੁਹਾਨੂੰ ਆਪਣੇ ਕੋਲੋਂ ਸਿਖਾਵਾਂ। ਬਸ ਇਹੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਮੇਰੇ ਨਾਲੋਂ ਵਧੀਆ ਵਧੀਆ ਤਰੀਕੇ ਦੇ ਨਾਲ ਮੇਰੀਆਂ ਭੈਣਾਂ ਨੂੰ ਰੈਸਪੀ ਬਣਾਉਣੀ ਆਉਂਦੀ ਆ। ਤੇ ਇਸ ਕਰਕੇ ਮੈਂ ਤੁਹਾਨੂੰ ਪਤਾ ਫਿਰ ਡੇਲੀ ਵਲੋਗ ਦੇ ਵਿੱਚ ਇਹੀ ਕੁਛ ਹੁੰਦਾ ਵਾ ਕਿ ਕੀ ਕੀਤਾ ਆਪਾਂ ਸਾਰਾ ਦਿਨ, ਕੀ ਬਣਾ ਕੇ ਖਾਧਾ। ਤੇ ਲਓ ਜੀ, ਸ਼ਾਮ ਦਾ ਟਾਈਮ ਸੀ। ਅੱਜ ਆਪਾਂ ਬਣਾਵਾਂਗੇ ਆਲੂ ਪਨੀਰ ਦੀ ਸਬਜ਼ੀ, ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ, ਕੋਈ ਜ਼ਿਆਦਾ ਟਫ ਨਹੀਂ ਹੈਗੀ। ਤੇ ਇੱਥੇ ਜਿਹੜਾ ਆਪਾਂ ਜਿਹੜਾ ਮਸਾਲੇ ਨੂੰ ਤੜਕਾ ਲਗਾਉਣਾ ਸੀ, ਪਿਆਜ਼ ਸੀ, ਲਸਣ ਸੀ ਤੇ ਮਿਰਚਾਂ ਸੀ, ਗ੍ਰੈਂਡ ਕਰ ਲਿਆ। ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਤੇਲ ਪਾ ਕੇ, ਜ਼ੀਰਾ ਪਾ ਕੇ ਤੇ ਆਪਾਂ ਤੜਕਾ ਭੁੰਨ ਲਾਂਗੇ। ਜਦੋਂ ਇਹ ਚੰਗੀ ਤਰੀਕੇ ਨਾਲ ਬਰਾਊਨ ਹੋ ਗਿਆ, ਭੁੱਜ ਗਿਆ, ਮਤਲਬ ਆਪਣਾ ਵਧੀਆ ਬਣ ਗਿਆ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ, ਮਿਰਚ, ਮਸਾਲੇ ਜੋ ਵੀ ਆਪਾਂ ਰੋਜ਼ ਐਡ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਨਮਕ ਹੀ ਪਾਉਂਦੀ ਹੁੰਦੀ ਹਾਂ, ਕਿਉਂਕਿ ਇਹਦੇ ਨਾਲ ਜਿਹੜਾ ਤੜਕਾ ਥੋੜ੍ਹਾ ਜਿਹਾ ਵੀ ਕੱਚਾ ਹੋਵੇ, ਚੰਗੀ ਤਰ੍ਹਾਂ ਭੁੱਜ ਜਾਂਦਾ ਵਾ, ਤੁਹਾਨੂੰ ਪਤਾ ਵਧੀਆ ਤਰੀਕੇ ਦੇ। ਉਸ ਤੋਂ ਬਾਅਦ ਆਪਾਂ ਹਲਦੀ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਬਸ ਇਹੀ ਤਿੰਨੋਂ ਚੀਜ਼ਾਂ ਪਾਉਂਦੀ ਹਾਂ, ਜ਼ਿਆਦਾਤਰ ਨਹੀਂ। ਤੇ ਜੇ ਥੋੜ੍ਹੀ ਜਿਹੀ ਲਾਲ ਮਿਰਚ ਪਾਉਣੀ ਹੋਵੇ, ਉਹ ਮੈਂ ਐਡ ਕਰ ਲੈਂਦੀ ਹਾਂ, ਨਹੀਂ ਤਾਂ ਜ਼ਿਆਦਾਤਰ ਮੈਂ ਲਾਲ ਮਿਰਚ ਪਾਉਂਦੀ ਨਹੀਂ ਹਾਂ। ਜੇ ਮੈਂ ਹਰੀ ਮਿਰਚ ਪਾਵਾਂ, ਕਿਉਂਕਿ ਤੁਹਾਨੂੰ ਪਤਾ ਫਿਰ ਬੱਚੇ ਵੀ ਖਾਂਦੇ ਆ, ਫਿਰ ਉਹ ਜ਼ਿਆਦਾ ਮਿਰਚੀ ਵਾਲੀ ਸਬਜ਼ੀ ਨਹੀਂ ਖਾਂਦੇ। ਥੋੜ੍ਹੀ ਜਿਹੀ ਮਿਰਚ ਪਈ ਹੋਵੇ, ਫਿਰ ਵਧੀਆ ਤਰੀਕੇ ਦੇ ਨਾਲ ਖਾ ਲੈਂਦੇ ਆ। ਵੈਸੇ ਵੀ ਅੱਜ ਆਲੂ ਪਨੀਰ ਦੀ ਸਬਜ਼ੀ ਬਣਾਉਣੀ ਸੀ, ਬੱਚਿਆਂ ਨੇ ਵੈਸੇ ਵੀ ਖੁਸ਼ ਹੋ ਕੇ ਖਾਣੀ ਸੀ। ਮੈਂ ਮਿਰਚ ਥੋੜ੍ਹੀ ਜਿਹੀ ਘੱਟ ਹੀ ਰੱਖੀ ਆ। ਤੇ ਇੱਥੇ ਆਪਾਂ ਬਸ ਆਪਣਾ ਤੜਕਾ ਭੁੱਜ ਗਿਆ, ਲੂਣ ਮਿਰਚ ਮਸਾਲੇ ਐਡ ਕਰਤੇ। ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਤੜਕੇ ਨੂੰ ਉਬਾਲਾ ਦੇ ਲਾਂਗੇ ਤੇ ਫਿਰ ਵਿੱਚ ਆਲੂ ਐਡ ਕਰ ਦਾਂਗੇ। ਪਹਿਲਾਂ ਆਪਾਂ ਆਲੂ ਰਿੰਨਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪਨੀਰ ਹੈ ਜਿਹੜਾ ਆਪਣਾ ਕੱਟ ਕੇ ਪਾਵਾਂਗੇ। ਲਓ ਜੀ, ਮੇਰਾ ਮਸਾਲਾ ਬਣ ਕੇ ਰੈਡੀ ਹੋ ਗਿਆ। ਤੇ ਜਦੋਂ ਮੈਂ ਗ੍ਰੈਂਡ ਕੀਤਾ ਸੀ, ਮੇਰੀ ਇੱਕ ਹਰੀ ਮਿਰਚ ਮਤਲਬ ਬਿਲਕੁਲ ਸਬੂਤੀ ਰਹਿ ਗਈ ਤੜਕੇ ਦੇ ਵਿੱਚ। ਵੈਸੇ ਮੈਂ ਭੁੰਨ ਲਈ ਸੀ, ਮੈਂ ਸੋਚਿਆ ਜਦੋਂ ਰਿੱਝ ਜੂਗੀ ਸਬਜ਼ੀ ਉਦੋਂ ਬਾਹਰ ਕੱਢ ਕੇ ਰੱਖ ਲਾਂਗੇ। ਖਾਣੀ ਤਾਂ ਤੁਹਾਨੂੰ ਪਤਾ ਕਿੰਨੇ, ਨਾ ਤਾਂ ਮੈਂ ਖਾਂਦੀ ਹਾਂ, ਨਾ ਬੱਚੇ ਖਾਂਦੇ ਆ।
ਫਿਰ ਕੋਈ ਨਹੀਂ ਖਾਂਦਾ, ਬਸ ਕੱਢ ਕੇ ਰੱਖ ਲਾਂਗੇ। ਲਓ ਜੀ, ਆਲੂ ਵਿੱਚ ਆਪਾਂ ਐਡ ਕਰ ਲਏ ਆ ਅਤੇ ਬਸ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਰਿੰਨਾਂਗੇ, ਪਕਾਵਾਂਗੇ ਸੇਕ ਦੇ ਉੱਪਰ, ਤਾਂ ਕਿ ਜਿਹੜਾ ਆਪਣੇ ਚੰਗੀ ਤਰ੍ਹਾਂ ਆਲੂ ਜਿਹੜੇ ਵਧੀਆ ਰਿੱਝ ਜਾਣ ਅਤੇ ਬਾਅਦ ਵਿੱਚ ਪਨੀਰ ਜਿਹੜਾ ਆਪਾਂ ਜਦੋਂ ਕੱਟ ਕੇ ਪਾਵਾਂਗੇ, ਉਹ ਵਧੀਆ ਤਰੀਕੇ ਦੇ ਨਾਲ ਵਿੱਚ ਰਿੱਝ ਜੇ, ਕਿਉਂਕਿ ਜੇ ਆਪਾਂ ਪਨੀਰ ਪਹਿਲਾਂ ਕੱਟ ਕੇ ਪਾ ਦਿੱਤਾ ਤਾਂ ਉਹ ਵਿੱਚ ਮਤਲਬ ਭੁਰ ਜਾਣਾ ਵਾ ਸਾਰੀ ਤਰੀ ਦੇ ਵਿੱਚ। ਅਤੇ ਇੱਥੇ ਬਸ ਮੈਂ ਪਨੀਰ ਜਿਹੜਾ ਸੀ ਕੱਟ ਰਹੀ ਸੀ, ਇਹੀ ਕੱਟਣ ਵਾਲਾ ਰਹਿ ਗਿਆ ਸੀ। ਮੈਂ ਸੋਚਿਆ ਆਲੂ ਰਿੱਝਦਿਆਂ ਤੱਕ ਆਪਾਂ ਪਨੀਰ ਵੀ ਆਪਣਾ ਜਿਹੜਾ ਕੱਟ ਕੇ ਅਤੇ ਫਿਰ ਸਬਜ਼ੀ ਦੇ ਵਿੱਚ ਐਡ ਕਰ ਲਾਂਗੇ। ਅਤੇ ਲਓ ਜੀ, ਸਾਰੇ ਜਣੇ ਕਮੈਂਟ ਕਰਿਓ ਕਿ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ। ਸੋ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। Bye bye.